ਰੈਡੀ।
ਹਾਂਜੀ ਡਾਕਟਰ ਰਾਜੇਸ਼ ਜੀ, ਅੱਜ ਕਾਲਜ ਸ਼ਾਹਜਾਦਾ ਨੰਦ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਯੂਥ ਦੀ ਪਰਫਾਰਮੈਂਸ ਬਹੁਤ ਵਧੀਆ ਲੱਗ ਰਹੀ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਕਾਲਜ ਲਈ?
ਮੈਂ professor Rajesh, Dean, Faculty of Arts and Social Sciences, Guru Nanak Dev University, Amritsar. ਮੈਂ ਕਾਫੀ ਸਨਮਾਨਿਤ ਮਹਿਸੂਸ ਕਰ ਰਿਹਾ ਇਸ ਕਾਲਜ ਵਿੱਚ ਆ ਕੇ। ਬੱਚਿਆਂ ਦੇ ਆਲ ਰਾਊਂਡ ਪਰਸਨੈਲਿਟੀ ਡਿਵੈਲਪਮੈਂਟ ਵਾਸਤੇ ਆ ਜਿਹੜੇ ਐਕੈਡਮਿਕਸ ਦੇ ਨਾਲ ਸਪੋਰਟਸ ਦੀ ਜਿਹੜੀ ਬੱਚਿਆਂ ਨੂੰ ਮੌਕਾ ਮਿਲ ਰਿਹਾ ਹੈ, ਆਪਣੇ ਆਪ ਵਿੱਚ ਕਾਬਿਲੇ ਤਾਰੀਫ ਹੈ। ਉਹ ਵੀ ਇੱਕ ਕਾਬਿਲੇ ਤਾਰੀਫ ਇਸ ਕਰਕੇ ਜ਼ਿਆਦਾ ਹੈ ਕਿਉਂਕਿ ਸਾਡੇ ਯੂਨੀਵਰਸਿਟੀ ਇੱਕ ਕੱਲੀ ਯੂਨੀਵਰਸਿਟੀ ਹੈਗੀ ਪੂਰੇ ਮੁਲਕ ਵਿੱਚ, ਪੂਰੇ ਰਾਸ਼ਟਰੀ ਸਤਰ ਦੇ ਉੱਤੇ, ਜਿਹਨੇ ਮਾਕਾ ਟਰੋਫੀ, ਜਿਹਨੂੰ ਸਪੋਰਟਸ ਤੇ ਐਥਲੈਟਿਕਸ ਦੇ ਇਵੈਂਟਸ ਵਿੱਚ ਸਭ ਤੋਂ ਉੱਚ ਸਤਰ ਦੀ ਟਰੋਫੀ ਮੰਨੀ ਜਾਂਦੀ ਹੈ, ਜਿਹੜੇ ਕਿ ਭਾਰਤ ਦੇ ਰਾਸ਼ਟਰਪਤੀ ਹਰ ਸਾਲ ਉਸ ਟਰੋਫੀ ਨੂੰ ਯੂਨੀਵਰਸਿਟੀ ਦੇ ਪ੍ਰਤੀਭਾਗੀਆਂ ਨੂੰ, ਉਹਨਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਪ੍ਰਦਾਨ ਕਰਦੇ ਹੈਗੇ। ਸਾਡੀ ਯੂਨੀਵਰਸਿਟੀ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਇਹਨਾਂ ਕਾਲਜਸ ਦੇ ਸਹਿਯੋਗ ਨਾਲ 25ਵੀਂ ਦਫਾ, ਪੰਜਵੀਂ ਦਫਾ ਮੈਂ ਕਹਿ ਸਕਦਾ ਹਾਂ, ਜਿਹੜੀ ਕਿ ਮਾਕਾ ਟਰੋਫੀ ਸਾਨੂੰ ਇਸ ਦਫਾ ਮਿਲੀ ਹੈਗੀ। ਸੋ ਇਹਦੇ ਵਾਸਤੇ ਯੂਨੀਵਰਸਿਟੀ ਦੀ ਲੀਡਰਸ਼ਿਪ ਬਹੁਤ, ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਯੂਨੀਵਰਸਿਟੀ ਦੇ ਨਾਲ ਜਿਹੜੇ ਸਾਡੇ ਕਾਲਜਸ ਹੈਗੇ, ਉਹਨਾਂ ਨੂੰ ਮੁਬਾਰਕਾਂ, ਉਹਨਾਂ ਦੇ ਲੀਡਰਸ਼ਿਪ ਨੂੰ ਮੁਬਾਰਕਾਂ। ਇੱਥੇ ਦੇ ਪ੍ਰਿੰਸੀਪਲ ਸਾਹਿਬਾ ਡਾਕਟਰ ਰੀਨਾ ਤਲਵਾਰ, ਜਿਨ੍ਹਾਂ ਦੇ ਨਾਲ ਮੇਰੀ ਪੁਰਾਣੀ ਕਰੀਬ 20 ਸਾਲ ਦੀ ਸਾਂਝ ਹੈਗੀ, ਤੇ ਮੈਡਮ ਨੇ ਇੰਨਾ ਵਧੀਆ ਇਵੈਂਟ ਇੱਥੇ ਆਰਗੇਨਾਈਜ਼ ਕੀਤਾ ਹੈਗਾ। ਮੈਨੂੰ ਪੂਰੀ ਉਮੀਦ ਹੈ ਕਿ ਇਹ ਕਾਲਜ ਮੈਡਮ ਦੀ ਲੀਡਰਸ਼ਿਪ ਦੇ ਤਹਿਤ ਕਾਫੀ ਦਿਨ ਦੁਗਣੀ ਤੇ ਰਾਤ ਚੌਗੁਣੀ ਤੇ ਤਰੱਕੀ ਕਰੇਗਾ ਤੇ ਬੱਚਿਆਂ ਨੂੰ ਕਿਤੇ ਔਰ ਦੂਰ, ਕਿਸੇ ਦੂਰ ਕਾਲਜ, ਕਿਸੇ ਦੂਰ ਵਿਸ਼ਵ ਵਿਦਿਆਲੇ ਵਿੱਚ ਜਾਣ ਦੀ ਲੋੜ ਨਹੀਂ ਹੈ, ਜਦੋਂ ਇੰਨੀ ਵਧੀਆ ਸਿੱਖਿਆ, ਉਹਦੇ ਨਾਲ ਨਾਲ ਜਿਹੜੇ ਔਰ ਸਾਰੇ ਮੌਕੇ ਮਿਲਣੇ ਹੈਗੇ ਉਹਨਾਂ ਦੇ ਟੈਲੈਂਟ ਨੂੰ ਉਭਾਰਨ ਵਾਸਤੇ ਇੱਥੇ ਦਿੱਤੇ ਜਾ ਰਹੇ ਐਕਚੁਅਲੀ। ਸੋ ਮੈਂ ਇੱਦਾਂ ਦੀ ਉਮੀਦ ਰੱਖਦਾ ਹਾਂ। ਇੱਥੇ ਦੇ ਮੈਨੇਜਿੰਗ ਕਮੇਟੀ ਦੇ ਮੈਂਬਰਸ, ਚੇਅਰਪਰਸਨਸ ਜਿਹੜੇ ਹੈਗੇ, ਉਹ ਵੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਮੈਮ ਨੂੰ ਇੱਥੇ, ਮੈਡਮ ਨੂੰ ਆ ਕੇ ਹਲੇ ਥੋੜ੍ਹਾ ਘੱਟ ਹੀ ਸਮੇਂ ਹੋਇਆ ਹੈ, ਪਰ ਮੈਡਮ ਦੀ ਜਿਹੜੀ ਪ੍ਰੈਜ਼ੈਂਸ ਹੈ, ਉਹ ਪੂਰੇ ਸ਼ਹਿਰ ਵਿੱਚ ਖਬਰ ਬਣ ਰਹੀ ਹੈ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਮੈਮ ਦੇ ਲੀਡਰਸ਼ਿਪ ਦੇ ਤਹਿਤ ਇਹ ਕਾਲਜ ਬਹੁਤ ਉਚਾਈਆਂ ਨੂੰ ਟੱਚ ਕਰੇਗਾ। ਤੇ ਬਾਕੀ ਜਿਸ ਤਰੀਕੇ ਨਾਲ ਇੱਥੇ ਆਸ-ਪਾਸ ਵਿੱਚ ਕਾਲਜਸ ਹੈਗੇ, ਉਹਨਾਂ ਤੋਂ ਅੱਗੇ ਔਰ ਉਚਾਈ ਤੇ ਕਾਲਜ ਜਾਏਗਾ। ਸੋ ਬੈਸਟ ਆਫ ਲੱਕ ਬੱਚਿਆਂ ਨੂੰ, ਪਾਰਟਿਸਪੈਂਟਸ ਨੂੰ ਤੇ ਮੈਡਮ ਨੂੰ ਤੇ ਇੱਥੇ ਦੇ ਕਾਲਜ ਮੈਨੇਜਿੰਗ ਕਮੇਟੀ ਦੇ ਸਾਰੇ ਟੀਮ ਮੈਂਬਰ ਸਾਹਿਬਾਨ ਨੂੰ। Thank you so much.
ਕਿ ਬੱਚੇ ਖੇਡਾਂ ਵੱਲ ਘੱਟ ਹੀ ਧਿਆਨ ਦਿੰਦੇ ਨੇ, ਕਾਲਜ ਕਹਿਣਗੇ ਤੇ ਫੇਰ ਹੀ ਖੇਡਾਂ ਕਰਾਉਣੇ, ਪਰ ਇਸ ਕਾਲਜ ਵਿੱਚ ਵੇਖਿਆ ਯਾਰ ਬੱਚੇ ਖੇਡਾਂ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੇ, ਬਹੁਤ ਜ਼ਿਆਦਾ ਪਿਆਰ ਕਰਦੇ।
ਯੈਸ, ਤੁਹਾਡੇ ਜਿਹੜਾ ਕੰਸਰਨ ਹੈ ਉਹ ਵਾਜਿਬ ਹੈਗਾ, ਪਰ ਮੈਂ ਫਿਰ ਤੁਹਾਨੂੰ ਦਾਅਵੇ ਨਾਲ ਇਹ ਕਹਿ ਸਕਦਾ, ਯਕੀਨੀ ਤੌਰ ਤੇ ਮੈਂ ਕਹਿ ਸਕਦਾ ਹਾਂ ਕਿ ਇਹ ਜਿਹੜੀ 25 ਦਫਾ ਸਾਨੂੰ ਮਾਕਾ ਟਰੋਫੀ ਮਿਲੀ ਹੈ, 29 ਦਫਾ ਤੇ ਇਹ ਯੂਨੀਵਰਸਿਟੀਜ਼ ਨੂੰ ਮਿਲਣੀ ਸੀਗੀ। 29 ਵਿੱਚੋਂ 25 ਦਫਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਮਿਲਣਾ, ਉਹ ਬਗੈਰ ਜਿਹੜੇ ਸਾਡੇ 150, 160 ਕਾਲਜਸ ਹੈਗੇ, ਉਹਨਾਂ ਦੇ ਸਹਿਯੋਗ ਦੇ ਬਿਨਾਂ ਇਹ ਸੰਭਵ ਨਹੀਂ ਸੀ ਹੋ ਸਕਦਾ। ਸੋ ਇਹ ਸਾਡੇ ਕੋਲ ਲਾਈਵ ਤਸਵੀਰ ਹੈਗੀ ਕਿ ਇਹ ਬੱਚੇ ਕਰਕੇ ਦਿਖਾ ਰਹੇ, ਪਰਫਾਰਮ ਕਰਕੇ ਦਿਖਾ ਰਹੇ ਤੇ ਸਾਡਾ ਜਿਹੜਾ ਦਾਅਵਾ ਹੈਗਾ ਔਰ ਯਕੀਨ ਵਿੱਚ ਤਬਦੀਲ ਹੋ ਰਿਹਾ ਐਕਚੁਅਲੀ, ਇਜ਼ਨਟ it? ਸੋ ਇਹ ਬਗੈਰ ਕਾਲਜ ਦੇ ਬੱਚਿਆਂ ਦੇ, ਬਗੈਰ ਕਾਲਜਸ ਦੇ ਕੁੜੀਆਂ ਦੇ, ਉਹਨਾਂ ਦੇ ਪਾਰਟਿਸਿਪੇਸ਼ਨ ਦੇ ਬਗੈਰ ਇਹ 25 ਦਫਾ ਜਿਹੜੀ ਮਾਕਾ ਟਰਾਫੀ ਯੂਨੀਵਰਸਿਟੀ ਨੂੰ ਮਿਲੀ ਹੈਗੀ, ਇਹ ਕਦੀ ਵੀ ਸੰਭਵ ਨਹੀਂ ਸੀ ਹੋ ਸਕਦਾ।
ਸਰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੈਸ, ਬੱਚਿਆਂ ਵਾਸਤੇ ਮੈਸੇਜ ਸਪਸ਼ਟ ਹੈ ਕਿ ਜਿਸ 21ਵੀਂ ਸਦੀ ਵਿੱਚ ਅਸੀਂ ਪਾਰਟਿਸਿਪੇਟ ਕਰ ਰਹੇ ਹਾਂ, ਰਹਿ ਰਹੇ ਹਾਂ, ਰਾਈਟ, ਇਹ ਜਿਹੜਾ ਦੌਰ ਹੈਗਾ, ਇਹ ਬਹੁਤ ਕੰਪੀਟੀਸ਼ਨ ਦਾ ਦੌਰ ਹੈਗਾ, ਵੈਸ਼ਵੀਕਰਨ ਦਾ ਦੌਰ ਹੈਗਾ, ਰਾਈਟ, ਅਪੋਰਚੁਨਿਟੀਜ਼ ਅਪਾਰ ਹੈਗੀਆਂ, ਰਾਈਟ। ਸਾਨੂੰ ਥੋੜ੍ਹਾ ਜਿਹਾ ਹਟ ਕੇ, ਸਿਰਫ ਅਕੈਡਮਿਕਸ ਇੱਕ ਰਸਤਾ ਨਹੀਂ ਰਹਿ ਗਿਆ ਹੈਗਾ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦਾ। ਸਪੋਰਟਸ ਇੱਕ ਬਹੁਤ ਵੱਡੀ ਅਪੋਰਚੁਨਿਟੀ 21ਵੀਂ ਸਦੀ ਵਿੱਚ ਲੋਕਾਂ ਵਾਸਤੇ ਲੈ ਕੇ ਆਇਆ ਤੇ ਸਪੈਸ਼ਲੀ ਸਾਡੇ ਮੁਲਕ ਵਾਸਤੇ ਲੈ ਕੇ ਆਇਆ। ਉਹਦਾ ਇੱਕ ਸਪਸ਼ਟ ਰੀਜ਼ਨ ਹੈਗਾ ਕਿ ਜਿਹੜੇ ਇੱਕ dividend, what you call, demographic dividend ਦੀ ਗੱਲ ਹੋ ਰਹੀ ਹੈ, ਉਹ ਸਾਡੇ ਮੁਲਕ ਦੇ ਹੱਕ ਵਿੱਚ ਹੈ। ਕਰੀਬ 65% ਜਿਹੜੀ ਸਾਡੀ ਜਨਸੰਖਿਆ ਹੈਗੀ, ਉਹ 35 ਸਾਲਾਂ ਤੋਂ ਘੱਟ ਦੀ ਹੈਗੀ, ਰਾਈਟ? ਸੋ 35 ਸਾਲ ਤੋਂ ਘੱਟ ਜਨਸੰਖਿਆ, ਉਹਦੇ ਵਿੱਚ ਸਾਰੇ college going students, youth, sports person, athletic ਸਾਰੇ ਆਉਂਦੇ ਹੈਗੇ, ਰਾਈਟ? ਸੋ ਇਹ ਸਾਡੇ ਵਾਸਤੇ ਇੱਕ ਬੜਾ ਵੱਡੀ ਅਪੋਰਚੁਨਿਟੀ ਹੈਗੀ ਕਿ ਅਸੀਂ ਆਪਣੀ ਜਿਹੜੀ ਵਿਸ਼ਵ ਸਤਰ ਦੇ ਉੱਤੇ ਸਾਡੀ ਮੌਜੂਦਗੀ ਹੈਗੀ, ਉਹਨੂੰ ਅਸੀਂ ਵਧਾ ਸਕੀਏ। ਸੋ central government, state government, district administration, university administration, ਸਾਰੇ ਅਸੀਂ ਪ੍ਰਯਤਨਰਤ ਹੈਗੇ ਕਿ ਬੱਚਿਆਂ ਨੂੰ ਅੱਗੇ ਤੋਂ ਅੱਗੇ ਵਧਣ ਦਾ ਮੌਕਾ ਮਿਲੇ। ਤੇ ਪਿੱਛੇ ਸਾਡੇ ਮੁਲਕ ਦੇ ਜਿਹੜੇ ਯੂਥ ਹੈਗੀ, ਸਪੋਰਟਸ ਪਰਸਨ ਹੈਗੇ, ਉਹਨਾਂ ਨੇ ਭਾਵੇਂ ਓਲੰਪਿਕਸ ਦਾ ਲੈਵਲ ਹੋਵੇ, ਪੈਰਾ ਓਲੰਪਿਕਸ ਦਾ ਲੈਵਲ ਹੋਵੇ, ਏਸ਼ੀਆਡ ਦਾ ਲੈਵਲ ਹੋਵੇ, ਸਾਊਥ ਏਸ਼ੀਆ ਲੈਵਲ ਤੇ ਉੱਤੇ ਗੇਮਸ ਦਾ ਹੋਵੇ, ਨੈਸ਼ਨਲ ਲੈਵਲ ਤੇ ਹੋਵੇ, ਹਰ ਥਾਵਾਂ ਤੇ ਉੱਤੇ ਭਾਰਤ ਦਾ ਝੰਡਾ ਉੱਚਾ ਰੱਖਿਆ ਐਕਚੁਅਲੀ।
ਦੀਦੀ, ਕਰ ਲਓ ਕੋਈ ਬਾਤ। ਰੈਡੀ?
ਹਾਂਜੀ ਮੈਮ, ਪ੍ਰਿੰਸੀਪਲ ਰੀਨਾ ਤਲਵਾਰ ਜੀ, ਆਪ ਤੁਹਾਡੇ ਕਾਲਜ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਕਾਲਜ ਦੇ?
आज बहुत ही खुशी की बात है कि शहज़ादा नंद महाविद्यालय में एनुअल स्पोर्ट्स और एथलेटिक मीट का आयोजन किया गया है और इस अवसर पर doctor Rajesh Kumar, Dean Arts and Social Sciences, हमारे मध्य मुख्य अतिथि के रूप में उपस्थित हैं। जैसे कि उन्होंने मेरे से उम्मीद की कि शहज़ादा नंद महाविद्यालय जो है वो मेरी लीडरशिप में जो है वो बहुत तरक्की करेगा, दिन दुगनी रात चौगनी उन्नति करेगा। तो मैं इस बात की उम्मीद दिलाती हूँ कि जो हमारी अध्यक्ष श्रीमती सुषमा मेहरा हैं और मैनेजिंग कमेटी के सदस्य और टीचिंग स्टाफ, उन सबके सहयोग से इस महाविद्यालय में, जो कि एक को-एड महाविद्यालय है और 1967 से बहुत पुराना इंस्टीट्यूशन है और ग्रीन एवेन्यू में ये बिल्कुल मिडल में शहर के स्थित है और यहाँ पर आने वाले समय में हम इसको एकेडमिक्स में, स्पोर्ट्स में, को करिकुलर में बहुत आगे लेकर जाएंगे। तो इस तरह से मैं बताना चाहती हूँ कि शहर का ये जो महाविद्यालय है, इसका फ़ीस स्ट्रक्चर इतना कम है, इतना कम फ़ीस स्ट्रक्चर में किसी भी कॉलेज में नहीं है, क्योंकि हम यहाँ पे उन बच्चों को कैटर कर रहे हैं जो कि पुअर मिडिल क्लास फैमिलीज़ में से आते हैं और स्पोर्ट्स के लिए भी हमारी वॉलीबॉल की टीम, बैडमिंटन की टीम, रेसलिंग की टीम जो है वो इंटर कॉलेज में बहुत पोजीशंस लेकर आ रही है। और को करिकुलर में भी यूथ फेस्टिवल में बच्चों की ट्रॉफीज़ आती हैं। और हमारा मकसद ये है कि बच्चों की ऑलराउंड डेवलपमेंट हो और वो स्किल डेवलपमेंट पे भी बहुत से कोर्सेज़ हैं जो हमने शुरू किए हैं इस सेशन से। और मैं ये उम्मीद करती हूँ कि कॉलेज जो है वो दिन दुगनी रात चौगनी उन्नति करे।
आज का क्या प्रोग्राम खास खास रहेगा?
आज प्रोग्राम में हमने 2 दिन से ये प्रोग्राम चल रहा है, जैसे हमारा वॉलीबॉल का मैच, बास्केटबॉल हमारे पास ग्राउंड है। आने वाले समय पर हम यहाँ पर क्रिकेट का और बैडमिंटन के लिए और बास्केटबॉल और वॉलीबॉल के लिए सुबह और शाम की कोचिंग भी शुरू करने वाले हैं। शायद ये 1 अप्रैल से शुरू हो जाएगी। और सभी बच्चों के लिए, जो शहर के बच्चे हैं, मैं उनके पेरेंट्स को ये कहती हूँ कि वो बच्चों को खेलों की तरफ इनकरेज करें, ताकि बच्चे जो हैं वो मोबाइल और सोशल मीडिया से थोड़ा सा दूर हो जाएं, नशे से बच्चे दूर हो जाएं। जैसे हमारे जो मुख्यमंत्री हैं भगवंत मान जी, उन्होंने भी खेलो इंडिया की जो शुरुआत की है, ਖੇਡਾਂ ਵਤਨ ਪੰਜਾਬ ਦੀਆਂ, तो उसमें भी बहुत से बच्चे पार्टिसिपेट कर रहे हैं। ये उनका बहुत अच्छा इनिशिएटिव है और शहज़ादा नंद कॉलेज भी हमेशा ही खेलों में आगे रहा है और आगे रहेगा।